ਦਾ ਸੀਗਾ ਸੰਤ ਸੇਵਾ ਬਾਬਾ ਜੀਵਨ ਦਾਸ ਜੀ ਮਹਾਰਾਜ ਤਪ ਸਥਾਨ, ਜਿਹਨਾਂ ਨੇ ਆਪਣੀ ਮਹਾਨ ਤਪੱਸਿਆ ਕੀਤੀ ਹੈ, ਭਗਤੀ ਕੀਤੀ ਹੈ। ਅਸੀਂ ਵੀ ਜਦੋਂ ਚੌਥੀ ਔਰ ਪੰਜਵੀਂ ਛੇਵੀਂ ਚ ਪੜ੍ਹਦੇ ਹੁੰਦੇ ਸੀ, ਪਤਾਰੇ ਜਾਂਦੇ ਹੁੰਦੇ ਸੀਗੇ, ਇੱਥੇ ਇੱਕ ਬਾਬਾ ਬਾਬੂ ਰਾਮ ਜੀ ਜਿਹੜੇ ਕਿ ਆਪ ਸੇਵਾ ਕਰਦੇ ਸੀਗੇ, ਇੱਥੇ ਕਹਿ ਕੇ ਜਾਣਾ ਵੀ ਤੁਸੀਂ ਪੰਜ ਟੋਕਰੀਆਂ ਮਿੱਟੀ ਦੀਆਂ ਸੁੱਟ ਕੇ ਜਾਓ ਉਹ ਥੜੇ ਤੇ, ਤੇ ਤੁਹਾਡੀ ਆਸ ਮੁਰਾਦ ਪੂਰੀ ਹੋਊਗੀ। ਜਿਸ ਤਰ੍ਹਾਂ ਬੱਚਿਆਂ ਨੂੰ ਅੱਛਾ ਹੁੰਦਾ ਹੈ, ਤੇ ਹਰ ਇੱਕ ਬੱਚੇ ਨੇ ਪੰਜ ਪੰਜ ਦਸ ਦਸ ਟੋਕਰੀਆਂ ਸੁੱਟ ਕੇ ਜਾਣਾ ਤੇ ਤਦ ਇਹ ਉੱਚਾ ਇੰਨਾ ਥੜਾ ਬਣਿਆ। ਇਹ ਸਾਰਾ ਸੰਗਤ ਦਾ ਸਹਿਯੋਗ ਹੈ, ਬਾਬਿਆਂ ਜੀ ਦੀ ਮਿਹਰਬਾਨੀ ਹੈ ਇਸ ਨਗਰ ਦੇ ਉੱਪਰ। ਬਾਬਾ ਜਿਸ ਸਥਾਨ ਤੇ ਬੈਠੇ ਹੈ, ਇਸ ਸਥਾਨ ਤੇ ਬੜੀ ਭਗਤੀ ਹੋਈ ਹੈ, ਮਹਾਂਪੁਰਸ਼ਾਂ ਨੇ ਮਹਾਨ ਉਸ ਤੋਂ ਬਾਅਦ ਅਗਲਾ ਪੜਾਅ ਜਾਂ ਪੜਾਅ ਜਿਹੜਾ ਹੈ, ਆਪਾਂ ਫਸਟ police ਤਲਾਬ ਜਾਣਾ ਹੈ। ਉਹਦੇ ਲਈ
ਜ਼ਿੰਦਗੀ ਮਿਲੀ ਆ। ਇੱਕ ਮਨੁੱਖ ਨੂੰ ਸਰਦਾਰ ਬਣਾਇਆ ਚੁਰਾਸੀ ਲੱਖ ਜੂਨਾਂ ਦਾ ਆਦਮੀ ਹੈ, ਮਹਾਂਪੁਰਖ ਹੈ ਜਿਹਨੂੰ ਇਹ ਦਰਜਾ ਮਿਲਿਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਦਾ ਦਰਜਾ ਮਿਲਿਆ। ਦੁਨੀਆ ਤੇ ਕਿਸੇ ਪੋਥੀ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਨਹੀਂ ਮਿਲਣਾ। ਬਾਈਬਲ ਹੈ, ਬਾਈਬਲ ਗ੍ਰੰਥ ਹੈ, ਨਾ ਕਿ ਗੁਰੂ ਗ੍ਰੰਥ ਨਹੀਂ ਹੈ। ਰਮਾਇਣ ਹੈ, ਰਮਾਇਣ ਗ੍ਰੰਥ ਹੈ, ਗੀਤਾ ਗ੍ਰੰਥ। ਬਾਬੀ ਸਾਰੇ ਜਣੇ ਬੜੇ ਪਿਆਰ ਸਤਿਕਾਰ ਨਾਲ ਜਲ ਪਾਣੀ ਛਕੋ।
ਜੈ ਗੁਰੂਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠੱਤੀਵੇਂ ਜਨਮ ਉਤਸਵ ਦੇ ਸੰਬੰਧ ਵਿੱਚ ਪੂਰੇ ਨਗਰ ਨਿਵਾਸੀਆਂ ਨੂੰ, ਦੇਸ਼ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਲੱਖ ਲੱਖ। ਮੈਂ ਨੌਜਵਾਨ ਵਰਗ ਨੂੰ ਅਪੀਲ ਕਰਦਾ ਹਾਂ ਕਿ ਗੁਰੂ ਮਹਾਰਾਜ ਦੇ ਪੂਰਨਿਆਂ ਤੇ ਚੱਲਦੇ ਹੋਏ ਲਿਆਮਤਾਂ ਤੋਂ, ਨਸ਼ਿਆਂ ਦੀਆਂ ਲਿਆਮਤਾਂ ਤੋਂ ਦੂਰ ਰਹਿਣ ਤੇ ਦੇਸ਼ ਕੌਮ ਦੀ ਵੱਧ ਤੋਂ ਵੱਧ ਸੇਵਾ ਕਰਨ।
ਜੈ ਗੁਰਦੇਵ।
ਜੈ ਗੁਰਦੇਵ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠੱਤੀਵੇਂ ਪ੍ਰਕਾਸ਼ ਦਿਹਾੜੇ ਦੀ ਸਮੂਹ ਨਗਰ ਨਿਵਾਸੀਆਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਹੋਏ ਪੰਜਾਬੀਆਂ ਨੂੰ, ਸਮੂਹ ਸ਼ਰਧਾਲੂਆਂ ਨੂੰ ਲੱਖ ਲੱਖ ਵਧਾਈ ਹੋਵੇ। ਮੈਂ ਅਦਾਰਾ public police monitor ਦਾ ਚੀਫ ਐਡੀਟਰ raj kumar arora. ਜੈ ਗੁਰਦੇਵ, ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਤਰਸੇਮ ਲਾਲ ਸਰਪੰਚ, ਪਿੰਡ jaitewali, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠੱਤੀਵੇਂ ਜਨਮ ਉਤਸਵ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ।
ਲੋੜ ਹੀ ਨਹੀਂ ਅੰਦਰ ਨਹੀਂ ਇੱਧਰ ਬਹਿਣਾ।
ਇੱਧਰ ਦਾ ਚਾਹ ਪੀ ਤਾਂ ਮੈਂ ਕਿਹਾ ਅੰਦਰ ਉਹੀ ਹਾਲ ਤਾਂ ਫਿਰ।
ਪੱਖਾ ਥੋੜਾ ਸਾਈਡ ਤੇ। ਪਾਲੇ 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 ਪਾ ਪਾਲੇ ਬਾਈ ਥੋੜੇ।
ਇਹ ਤੋਂ ਅੰਦਰ ਆਏ ਟਾਈਮ ਨਾਲ। ਕੋਈ ਨਹੀਂ, ਚਾਦਰ ਚੜਾਉਂਦੇ ਸੀ। ਚੱਲ ਗੇੜੀ ਕੱਢ ਗਿਆ ਵਿੱਚ, ਗੇੜੀ ਕੱਢਿਆ।
ਮੈਂ ਜੀਤ ਰਾਮ ਪੁਆਰ ਯੂ ਐਸ ਏ ਤੋਂ ਸ਼੍ਰੀ ਰਵਿਦਾਸ ਜਨਮ ਦਿਨ ਛੇ ਸੌ ਅਠੱਤੀਵੇਂ ਜਨਮ ਦਿਨ ਦੀ ਗੁਰਪੁਰਬ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਦੇਸ਼ ਵਿਦੇਸ਼ ਬੈਠੇ ਤੇ ਪੰਜਾਬੀ ਵੀਰਾਂ ਨੂੰ ਲੱਖ ਲੱਖ ਵਧਾਈ ਹੋਵੇ। ਜੈ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਵਿਨੋਦ ਕੁਮਾਰ, ਪੰਚਾਇਤ ਮੈਂਬਰ jaitewali, ਆਪਣੇ ਵੱਲੋਂ ਅਤੇ ਪੂਰੇ ਪਰਿਵਾਰ ਵੱਲੋਂ ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ ਅਤੇ ਪੂਰੇ ਪੰਜਾਬੀਆਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠੱਤੀਵੇਂ ਜਨਮ ਦਿਨ ਤੇ ਬਹੁਤ ਬਹੁਤ ਲੱਖ ਵਧਾਈ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ।
ਆਪਣੇ ਤੇ ਆਹੋ।
ਬਸ ਵਾਪਸੀ। ਲਾਸਟ ਆ।
ਹਾਂ।
ਹੈਂ?
ਹੈਂ?
ਲਾਸਟ ਤੇ ਜਾਂ ਫਿਰ ਗੁਰਦੁਆਰੇ?
ਹਾਂ ਹਾਂ ਬਸ।
ਕੱਲ ਨੂੰ ਤਾਂ ਨਹੀਂ ਜਾਣਾ ਨਾ? ਕੱਲ ਨੂੰ ਆਪਣਾ ਫ੍ਰੀ ਆ।
ਉਹ ਚਿੱਟੇ ਬੜੇ ਮੁਕੱਦਮੇ ਭਾਰੇ ਕਰਕੇ ਕੇਸ ਵਿਰੋਧੀ ਹਾਰੇ। ਉਹ ਚਿੱਟੇ ਬੜੇ ਮੁਕੱਦਮੇ ਭਾਰੇ ਕਰਕੇ ਕੇਸ ਵਿਰੋਧੀ ਹਾਰੇ।
ਬਈ ਖੜੇ ਨੂੰ ਕਿਸੇ ਨੇ ਫੜਾਉਣਾ। ਐ ਐਨ ਚੱਲ ਜਾ। ਆ ਦੇ।
ਕੋਈ ਤਾਂ ਲੈ ਆ। ਹੁਣ ਉਧਰ ਨੂੰ ਜਾਓ ਪਿੱਛੇ।
ਤਨ ਤੇ ਕਸ਼ਟ ਅਨੇਕਾਂ ਝੱਲੇ, ਖੋਲੇ ਮੈਨੂੰ ਮਾਤ ਦੇ ਹੱਲੇ, ਤਿੱਖੇ ਤੀਰ ਜਿਗਰ ਤੇ ਚੱਲੇ, ਬਾਬਰ ਹੱਥ ਸੀ ਜਾਬਰ ਦੇ, ਲੈ ਕੇ ਬਾਬਾ ਲੈ ਕੇ ਭੀਮ ਰਾਓ ਨੇ, ਲੈ ਕੇ ਭੀਮ ਰਾਓ ਨੇ ਸਾਨੂੰ ਹੱਕ ਬਰਾਬਰ ਦੇ। ਉਹ ਜਿੱਤੇ ਬੜੇ ਮੁਕੱਦਮੇ ਭਾਰੇ, ਕਰਕੇ ਕੇਸ ਵਿਰੋਧੀ ਹਾਰੇ। ਉਹ ਜਿੱਤੇ ਬੜੇ ਮੁਕੱਦਮੇ ਭਾਰੇ, ਕਰਕੇ ਕੇਸ ਵਿਰੋਧੀ ਹਾਰੇ। ਦਿੱਲੀ ਦਿੱਲੀ ਬਣ ਗਏ ਸਾਰੇ, ਅੱਗੇ ਸ਼ੇਰ ਬਹਾਦਰ ਦੇ।